ਕਿਹੜਾ ਪਿੰਡ ਆ ਬਾਈ ਆਪਣਾ?
ਉੱਦਾਂ ਭਾਈ ਮੇਰਾ ਪਿੰਡ ਡੱਡ ਛਾਂਗਲਾ ਆ, ਉੱਦਾਂ ਮੁਕੇਰੀਆਂ ਸ਼ਹਿਰ ਪੈਂਦਾ।
ਮੁਕੇਰੀਆਂ ਸ਼ਹਿਰ ਪੈਂਦਾ।
ਹਾਂਜੀ।
ਠੀਕ ਹੈ, ਕਿੰਨੀ ਦੂਰ ਆ ਬਾਈ ਇੱਥੋਂ?
ਉਹਦਾ ਬਾਈ 300 ਕਿਲੋਮੀਟਰ।
300 ਕਿਲੋਮੀਟਰ ਦੂਰ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਤੇ ਅੱਜ ਬਾਈ ਆਪਣੇ ਕੋਲੇ 16 ਇੰਚੀ ਸੈੱਟ ਲੈਣ ਵਾਸਤੇ ਆਏ ਨੇ ਬਾਈ 9-2 ਵਾਲਾ। ਤੇ ਕਿਹੜੇ ਪਿੰਡੋਂ ਆਏ ਆ ਚੱਲ ਕੇ ਬਾਈ, ਤੇ ਆਪਾਂ ਪੂਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਸੈੱਟ ਦੱਸ ਦਈਏ ਕਿਹੜਾ ਇਹ। 16 ਇੰਚੀ ਸੈੱਟ ਆ ਬਾਈ, 16 ਇੰਚੀ ਸਬਵੂਫਰ ਲੱਗੇ ਹੋਏ ਨੇ ਦੋ ਇਹਦੇ ਵਿੱਚ, 6 ਇੰਚੀ ਸਪੀਕਰ ਨੇ 9, ਦੋ ਇਧਰਲੀ ਸਾਈਡ ਤੇ ਹੈ ਤੇ ਦੋ ਇਧਰਲੀ ਸਾਈਡ ਤੇ ਹੈ। ਤੇ ਪਿੱਛੇ ਬਾਈ ਨੇ ਫਰੇਮ ਦੀ ਫੋਟੋ ਲਵਾਈ ਹੋਈ ਹੈਗੀ, ਬੱਚੇ ਦੀ ਫੋਟੋ ਸਾਡੇ ਕੋਲੇ ਭੇਜਤੀ ਸੀ, ਅਸੀਂ ਉਹਦੀ ਸੈਟਿੰਗ ਕਰਕੇ ਦਿੱਤੀ ਹੈ। ਤੇ 6 ਵਾਲਾ ਲੱਗਿਆ ਹੋਇਆ ਇਹਦੇ ਨਾਲ ਮੋਨੋ ਟੂਲ। ਆਹ ਐਲਾਂ ਬਾਈ ਅਸੀਂ ਫਿਟਿੰਗ ਕਰਕੇ ਦਿੱਤੀਆਂ ਨੇ ਵੀ ਤਾਂ ਕਰਕੇ ਜਾ ਕੇ ਬਾਈ ਨੂੰ ਕੋਈ ਫਿਟਿੰਗ ਕਰਨ ਦੀ ਕੋਈ ਦਿੱਕਤ ਨਾ ਆਵੇ। ਤੇ ਤਾਰਾਂ ਦੀ ਸਾਰੀ ਸੈਟਿੰਗ ਵੈਟਿੰਗ ਅਸੀਂ ਕਰਕੇ ਦਿੱਤੀ ਹੈ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਹਾਂ ਵੀ ਕਿਹੜਾ ਪਿੰਡ ਆ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਬਾਈ ਰੋਮੀ।
ਰੋਮੀ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਉੱਦਾਂ ਭਾਈ ਮੇਰਾ ਪਿੰਡ ਡੱਡ ਛਾਂਗਲਾ ਆ, ਉੱਦਾਂ ਮੁਕੇਰੀਆਂ ਸ਼ਹਿਰ ਪੈਂਦਾ।
ਮੁਕੇਰੀਆਂ ਸ਼ਹਿਰ ਪੈਂਦਾ।
ਹਾਂਜੀ।
ਠੀਕ ਹੈ, ਕਿੰਨੀ ਦੂਰ ਆ ਬਾਈ ਇੱਥੋਂ?
ਉਹਦਾ ਬਾਈ 300 ਕਿਲੋਮੀਟਰ।
300 ਕਿਲੋਮੀਟਰ ਦੂਰ ਆ। ਠੀਕ ਹੈ ਬਾਈ। ਤੇ ਕਿੱਥੋਂ ਦੇਖੀ ਸੀ ਬਾਈ ਆਪਣੀ ਤੁਸੀਂ ਵੀਡੀਓ ਦੇਖੀ ਸੀ?
ਹਾਂਜੀ, ਵੀਡੀਓ ਦੇਖੀ ਫੇਸਬੁੱਕ ਤੇ।
ਅੱਛਾ।
ਹਾਂਜੀ, ਇੰਸਟਾਗ੍ਰਾਮ ਤੇ ਵੀਡੀਓ ਦੇਖੀ, ਵੀਡੀਓ ਦੇਖ ਕੇ ਫਿਰ ਸਾਨੂੰ ਚੀਜ਼ ਵਧੀਆ ਲੱਗੀ।
ਠੀਕ ਹੈ।
ਫਿਰ ਉਹਦੇ ਕਰਕੇ ਅਸੀਂ ਤੁਹਾਡੇ ਨਾਲ ਕਨੈਕਟ ਕੀਤਾ।
ਠੀਕ ਹੈ, ਤੇ ਆ ਕੇ ਤੁਸੀਂ ਦੇਖਿਆ ਬਾਈ, ਬਾਜ਼ ਚਲਾ ਕੇ ਤੁਹਾਨੂੰ ਦਿਖਾਇਆ ਸੈੱਟ?
ਬਹੁਤ ਵਧੀਆ ਬਾਈ।
ਪੂਰੀ ਵਧੀਆ?
ਪੂਰੀ ਵਧੀਆ ਬਾਈ।
ਬੇਸ ਤੇ ਬਾਜ਼?
ਸਭ ਕੁਝ ਵਧੀਆ ਬਾਈ।
ਵਧੀਆ ਹੈਗਾ।
ਹਾਂਜੀ।
ਠੀਕ ਹੈ ਬਾਈ। ਬਾਈ 300 ਕਿਲੋਮੀਟਰ ਦੂਰ ਤੋਂ ਚੱਲ ਕੇ ਆਏ ਨੇ। ਮੁਕੇਰੀਆਂ ਬਾਈ ਦਾ ਜ਼ਿਲ੍ਹਾ ਪੈਂਦਾ, ਜ਼ਿਲ੍ਹਾ ਪੈਂਦਾ ਹੈਂ?
ਪਿੰਡ ਪੈਂਦਾ ਬਾਈ। ਪਿੰਡ ਸ਼ਹਿਰ ਹੀ ਆਪਣਾ।
ਸ਼ਹਿਰ ਹੀ ਹੈ। ਅੱਛਾ, ਸ਼ਹਿਰ ਛਾਂਗਲਾ, ਪਿੰਡ ਛਾਂਗਲਾ।
ਪਿੰਡ ਛਾਂਗਲਾ ਬਾਈ। ਹਾਂਜੀ।
ਠੀਕ ਹੈ ਬਾਈ। ਤੇ ਬਾਈ ਨੂੰ ਗੱਡੀ ਤੇ ਆਏ ਨੇ, ਬਾਹਰ ਗੱਡੀ ਖੜੀ ਹੈ ਤੇ ਹੁਣ ਧਰਾਉਣੇ ਆਗੇ ਆਪਾਂ। ਤੇ ਜੇ ਤੁਸੀਂ ਵੀ ਇਹ ਸੈੱਟ ਮੰਗਾਉਣਾ ਤੇ ਜਾਂ ਆਨਲਾਈਨ ਤੁਸੀਂ ਬੁੱਕ ਕਰਵਾ ਸਕਦੇ ਹੋ ਤੇ ਸਾਡੇ ਕੋਲ ਆ ਕੇ ਵੀ ਲਿਜਾ ਸਕਦੇ ਹੋ ਤੇ ਅਸੀਂ ਆਨਲਾਈਨ ਭੇਜ ਵੀ ਸਕਦੇ ਹਾਂ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।